ਉਹ ਭਾਊ, ਕੋਠੀ ਵੇਖ ਕਿੰਨੀ ਸੋਹਣੀ ਆ।
ਆਹੋ ਭਾਊ, ਅੱਜ ਮਾਲ ਭਰ ਕੇ ਜਾਊਗਾ।
ਲੁੱਟ ਕੇ ਜਾਵਾਂਗੇ, ਲੁੱਟ ਕੇ।
ਇਹ ਲੁੱਟ ਕੇ।
ਹਾਂ, ਡੀ ਆਈ ਚੱਲਣ ਡਿਆ। ਹਾਂ, ਆ ਨਹੀਂ ਆਇਆ ਪਿਆ, ਆਈ ਪਿਆ ਆ, ਲੈ ਜਾ। ਡੀ ਵੀ ਲੈ ਜਾ। ਠੀਕ ਹੈ, ਨਹੀਂ ਪਿਆ ਆ। ਲੈ ਗਏ ਫਿਰ।
ਭਾਊ, ਪੈਸੇ।
ਚੱਕ ਚੱਕ।
ਸਵੇਰ ਦਾ ਸਮਾਂ।
ਹਾਏ ਰੱਬਾ, ਇਹ ਕੀ ਹੋ ਗਿਆ ਜੀ? ਉੱਠੋ, ਵੇਖੋ ਕੀ ਹੋ ਗਿਆ। ਕੁੜੀਓ, ਉੱਠੋ, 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 ਦੇਖੋ ਕੀ ਹੋ ਗਿਆ।
ਉਹ ਕੀ ਰੌਲਾ ਪਾਇਆ? ਉਹ ਆਹ ਕੀ ਹੋ ਗਿਆ?
ਮੈਨੂੰ ਲੱਗਦਾ ਚੋਰੀ ਹੋਈ ਹੈ, ਲੱਗਦਾ ਸਾਡੇ ਘਰ ਚੋਰੀ ਹੋ ਗਈ। ਹਾਏ ਰੱਬਾ, ਅਸੀਂ ਲੁੱਟੇ ਗਏ, ਬਰਬਾਦ ਹੋ ਗਏ, ਹੁਣ ਅਸੀਂ ਕੀ ਕਰਾਂਗੇ?
ਹਾਏ।
ਮੰਮੀ, ਮੰਮੀ, ਤੁਸੀਂ ਪਰੇਸ਼ਾਨ ਨਾ ਹੋਵੋ।
ਹਾਏ, ਕੀ ਹੋ ਗਿਆ?
ਪਾਪਾ, ਕੀ ਹੋਇਆ?
ਇਹ ਸਾਰੀ ਗਲਤੀ ਇਹਦੀ ਹੈ।
ਇਹ ਸਾਰੀ ਗਲਤੀ ਤੁਹਾਡੀ ਹੈ। ਨਾ ਤੁਸੀਂ ਘਰ ਵਿੱਚ ਪੈਸੇ ਲਿਆਂਦੇ, ਨਾ ਤੁਸੀਂ ਕੁਛ ਲਾ ਕਰਦੇ ਤੇ ਸਾਡੇ ਘਰ ਇਹ ਚੋਰੀ ਹੁੰਦੀ ਹੈ। ਸਾਰੇ ਸਿਆਪੇ ਤੁਹਾਡੇ ਹੈ।
ਮੈਂ ਤੈਨੂੰ ਕਿਹਾ ਕਿੰਨੀ ਵਾਰ, ਪੈਸੇ ਸੰਭਾਲ ਕੇ ਰੱਖਿਆ ਕਰ। ਹੁਣ ਅਸੀਂ ਕੀ ਕਰਾਂਗੇ?
ਰੁਕੋ ਰੁਕੋ, ਤੁਸੀਂ ਦੋਵਾਂ ਜਾਣਿਆਂ ਨੇ ਕੀ ਤਮਾਸ਼ਾ ਲਗਾਇਆ ਹੋਇਆ? ਤੁਸੀਂ ਗੁਆਂਢੀਆਂ ਨੂੰ ਦੱਸ ਰਹੇ ਹੋ ਕਿ ਸਾਡੇ ਘਰ ਕਿੰਨੇ ਪੈਸੇ ਨੇ।
ਪਾਪਾ, ਪਾਪਾ, ਕੀ ਹੋਇਆ?
ਹੁਣ ਪਰੇਸ਼ਾਨ ਹੋਣ ਦਾ ਕੋਈ ਫਾਇਦਾ ਨਹੀਂ, ਹੁਣ ਪਰੇਸ਼ਾਨ ਹੋ ਕੇ ਪੈਸੇ ਵਾਪਸ ਨਹੀਂ ਆ ਜਾਣਗੇ।
ਤੁਹਾਨੂੰ ਕਿੰਨੀ ਵਾਰ ਕਿਹਾ, ਵੱਡਿਆਂ ਦੇ ਵਿੱਚ ਛੋਟੇ ਨਹੀਂ ਬੋਲਦੇ। ਸਾਰੀ ਗਲਤੀ ਇਹਦੀ ਹੈ।
ਇਹ ਸਾਰੀ ਗਲਤੀ ਤੁਹਾਡੀ ਹੈ। ਮੈਂ ਤੁਹਾਨੂੰ ਕਿੰਨੀ ਵਾਰ ਸਮਝਾਉਂਦੀ ਰਹੀ ਹਾਂ ਕਿ ਤੁਸੀਂ ਬੈਂਕ 'ਚ ਪੈਸੇ ਜਮ੍ਹਾਂ ਕਰਵਾਇਆ ਕਰੋ। ਤੁਸੀਂ ਅੱਜ ਬੈਂਕ 'ਚ ਪੈਸੇ ਜਮ੍ਹਾਂ ਕਰਵਾਏ ਹੁੰਦੇ ਤੇ ਨਾ ਸਾਡੇ ਘਰ ਚੋਰੀ ਹੁੰਦੀ ਤੇ ਨਾ ਇਦਾਂ ਦਾ ਕੁਝ ਹਾਦਸਾ ਵਾਪਰਦਾ।
ਰੁਕ ਜਾਓ, ਮੈਂ ਰਾਹੁਲ ਅੰਕਲ ਨੂੰ ਫੋਨ ਕਰਦਾ ਆ।
ਅਸੀਂ ਤੇ ਲੁੱਟੇ ਗਏ,
ਹੈਲੋ
ਹੈਲੋ,
ਬਰਬਾਦ ਹੋ ਗਏ।
ਹੈਲੋ ਅੰਕਲ ਜੀ, ਘਰ ਆਇਓ ਛੇਤੀ।
ਕੀ ਗੱਲ ਹੋ ਗਈ ਪੁੱਤ?
ਅੰਕਲ ਜੀ, ਘਰ ਆਇਓ। ਮੰਮੀ ਜੀ ਨੇ ਸਮਝਾਇਆ ਵੀ ਸੀ, ਪਰ ਤੁਸੀਂ ਤਾਂ ਉਹਨਾਂ ਦੀ ਗੱਲ ਨਹੀਂ ਮੰਨੀ।
ਚੱਲ ਠੀਕ ਆ, ਆਂਦਾ।
ਆਉਣ ਲੱਗੇ ਰਾਹੁਲ ਅੰਕਲ, ਕੀਤਾ ਮੈਂ ਉਹਨਾਂ ਨੂੰ ਫੋਨ।
ਇਹ ਸਾਰੀ ਗਲਤੀ ਤੇਰੀ ਹੈ।
ਇਹ ਸਾਰੀ ਗਲਤੀ ਤੁਹਾਡੀ ਹੈ।
ਅਮਰੀਕ ਬਾਈ, ਕੀ ਗੱਲ ਹੋ ਗਈ? ਬਹੁਤ ਨਿਰਾਸ਼ ਬੈਠਾ ਏ।
ਕੁਝ ਨਹੀਂ ਭਾਈ, ਚੋਰੀ ਹੋ ਗਈ।
ਆਓ ਅੰਕਲ ਜੀ, ਵੇਖੋ ਇਹਨਾਂ ਨੇ ਕੀ ਤਮਾਸ਼ਾ ਲਗਾਇਆ ਹੋਇਆ ਏ।
ਭਾਜੀ, ਅਸੀਂ ਤੇ ਲੁੱਟੇ ਗਏ, ਬਰਬਾਦ ਹੋ ਗਏ, ਸਾਡੀ ਜੀਵਨ ਦੀ ਜਮ੍ਹਾਂ ਪੂੰਜੀ ਲੁੱਟੀ ਗਈ, ਹੁਣ ਅਸੀਂ ਕੀ ਕਰਾਂਗੇ?
ਬਾਈ, ਜਿਹੜੇ ਪੈਸੇ ਤੂੰ ਰਾਤ ਨੂੰ ਗਿਣ ਰਿਹਾ ਸੀ, ਉਹ ਵੀ ਤੇਰੇ ਚੋਰੀ ਹੋ ਗਏ?
ਉਹੀ ਤਾਂ ਚੋਰੀ ਹੋਏ ਆ। ਮੈਂ ਤੇ ਉਹਦੀਆਂ ਪੇਮੈਂਟਸ ਕਰਨੀਆਂ ਸੀ, ਅੱਜ ਦਾ ਇਸ ਮਹੀਨੇ ਦਾ ਖਰਚ ਵੀ ਉਸ ਤੋਂ ਹੀ ਕੱਢਣਾ ਸੀ।
ਬਾਈ, ਮੈਂ ਤੈਨੂੰ ਰਾਤ ਨੂੰ ਸਮਝਾਇਆ ਸੀ ਨਾ ਕਿ ਡਿਜੀਟਲ ਬੈਂਕਿੰਗ ਕਰਿਆ ਕਰ। ਤੂੰ ਐਡਾ ਵੱਡਾ ਵਪਾਰੀ ਏ, ਤੇਰੇ ਤਾਂ ਚੋਰਾਂ ਨੇ ਪੈਸੇ ਐਵੇਂ ਐਵੇਂ ਚੋਰੀ ਕਰਕੇ ਲੈ ਜਿਆ ਕਰਨੇ ਆ।
ਹੁਣ ਮੈਂ ਕੀ ਕਰਾਂਗਾ?
ਚੱਲ, ਹਜੇ ਵੀ ਦੇਰੀ ਨਹੀਂ ਹੋਈ, ਤੂੰ ਹੁਣੇ ਤੋਂ ਡਿਜੀਟਲ ਬੈਂਕਿੰਗ ਕਰਨੀ ਸ਼ੁਰੂ ਕਰ ਦੇ।
ਇਹਦੇ ਫਾਇਦੇ ਕੀ ਤੇ ਕਿੱਦਾਂ ਇਸਤੇਮਾਲ ਕਰਦੇ ਆ?
ਬਾਈ, ਇਹਦੇ ਬਹੁਤ ਸਾਰੇ ਫਾਇਦੇ ਨੇ। ਚੌਵੀ ਘੰਟੇ ਤੂੰ ਜਿੱਥੇ ਮਰਜ਼ੀ ਟ੍ਰਾਂਜੈਕਸ਼ਨ ਕਰ ਦੇ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਦੇਸ਼ਾਂ ਵਿਦੇਸ਼ਾਂ ਵਿੱਚ ਲੋਕ ਟ੍ਰਾਂਜੈਕਸ਼ਨਾਂ ਕਰਦੇ ਨੇ। ਤੇ ਤੂੰ ਕਹਿੰਦਾ ਸੀ ਮੈਨੂੰ ਵਿਸ਼ਵਾਸ ਹੈ ਨਹੀਂ। ਵਿਸ਼ਵਾਸ ਵਾਲੀ ਤਾਂ ਕੋਈ ਗੱਲ ਹੀ ਨਹੀਂ। ਇੰਨੀਆਂ ਪਲੇਟਫਾਰਮਾਂ ਨੇ, Google Pay, U P I, Paytm, ਇਸ ਤੋਂ ਇਲਾਵਾ ਏ ਟੀ ਐਮ ਵੀ ਹੈਗਾ ਆ। ਇਹਨਾਂ ਦਾ ਬੈਂਕ ਨਾਲ ਕੋਈ ਉਹ ਨਹੀਂ ਕਿ ਕਦੋਂ ਬੈਂਕ ਖੁੱਲਣਾ, ਕਦੋਂ ਬੈਂਕ ਬੰਦ ਹੋਣਾ। ਜਦੋਂ ਮਰਜ਼ੀ ਇੱਕ ਕਲਿੱਕ ਦੇ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਪੈਸੇ ਭੇਜ। ਨਾਲੇ ਫਰੋਡ ਵਾਲੀ ਕੋਈ ਗੱਲ ਹੀ ਨਹੀਂ ਆ। ਪੂਰੀ ਟ੍ਰਾਂਜੈਕਸ਼ਨ ਹਿਸਟਰੀ ਰਹਿੰਦੀ ਹੈ ਕਿ ਤੂੰ ਕਿਸ ਨੂੰ ਪੈਸੇ ਪਾਏ, ਕਿਸ ਨੇ ਤੈਨੂੰ ਪੈਸੇ ਪਾਏ, ਕਿੰਨੇ ਵਜੇ ਪਾਏ, ਸਾਰਾ ਕੁਝ। ਬੱਚਿਓ, ਤੁਸੀਂ ਆਪਣੇ ਪਾਪਾ ਨੂੰ ਸਮਝਾਇਆ ਕਰੋ ਆ ਗੱਲਾਂ।
ਅੰਕਲ ਜੀ, ਆਪਾਂ ਤਾਂ ਇਹਨਾਂ ਨੂੰ ਬਹੁਤ ਸਮਝਾਇਆ, ਪਰ ਇਹ ਸਾਡੀ ਗੱਲ ਮੰਨਦੇ ਹੀ ਨਹੀਂ। ਪੁਰਾਣੇ ਬਜ਼ੁਰਗਾਂ ਦੀ ਗੱਲਾਂ ਨੂੰ ਹੀ ਫੜੀ ਰੱਖਦੇ ਆ।
ਬਾਈ, ਕਦੀ ਕਦੀ ਬੱਚਿਆਂ ਦੀਆਂ ਗੱਲਾਂ ਵੀ ਮੰਨਣੀਆਂ ਚਾਹੀਦੀਆਂ। ਅੱਜ ਕੱਲ੍ਹ ਤਾਂ ਬੱਚੇ ਇਹਨਾਂ ਕੰਮਾਂ ਵਿੱਚ ਸਾਡੇ ਨਾਲੋਂ ਜ਼ਿਆਦਾ ਨੌਲੇਜੇਬਲ ਨੇ। ਦੂਜਾ ਬਾਈ, ਚੱਲ ਕੋਈ ਗੱਲ ਨਹੀਂ, ਹਜੇ ਦੇਰੀ ਨਹੀਂ ਹੋਈ, ਹੁਣੇ ਚੱਲਦੇ ਆਂ। ਸਮਾਜ ਅੱਗੇ ਵਧਣ ਦਿਆ, ਤੂੰ ਵੀ ਅੱਗੇ ਵਧ ਤੇ ਦੇਸ਼ ਨੂੰ ਵੀ ਅੱਗੇ ਵਧਾ। ਅਬ ਹੋਗਾ ਹਮਾਰਾ ਡਿਜੀਟਲ ਇੰਡੀਆ। ਚੱਲ ਆਪਾਂ ਬੈਂਕ ਤੇਰੀ ਆਨਲਾਈਨ ਬੈਂਕਿੰਗ ਸ਼ੁਰੂ ਕਰਾਈਏ।
ਚੱਲ, ਮੈਂ ਤੇਰੇ ਨਾਲ ਅੱਜ ਹੀ ਬੈਂਕ ਚੱਲਦਾ।
ਚੱਲ।
ਬੈਂਕ ਦਾ ਦ੍ਰਿਸ਼।
ਬਾਈ, ਲੱਗਦਾ ਖਰਾਬ ਹੋ ਗਿਆ।
ਹੈਂ, ਹੁਣ ਕਿੱਦਾਂ ਜਾਵਾਂਗੇ?
ਚਲਾ ਕੇ ਦੇਖਣੀ ਹੈ। ਹੋ ਗਿਆ ਸਟਾਰਟ।
ਚੱਲ ਬਾਈ, ਮੋਟਰਸਾਈਕਲ ਖੜਾ ਕਰ, ਮੈਂ ਉਤਰਾਂ।
ਚੱਲ।
ਚੱਲ ਬਾਈ, ਬੈਂਕ ਤਾਂ ਆ ਗਿਆ, ਹੁਣ ਤੇਰੀ ਆਨਲਾਈਨ ਬੈਂਕਿੰਗ ਸ਼ੁਰੂ ਕਰਵਾਈਏ।
ਚੱਲ ਬਾਈ। ਚੱਲ।
ਚੱਲ। May I come in, ma'am?
Yes sir, please come in.
ਬਾਈ, ਮੈਮ, ਅੱਜ ਮੈਂ ਆਪਣੇ ਬਾਈ ਭਰਾਵਾਂ ਵਰਗੇ ਦੋਸਤ ਨੂੰ ਲੈ ਕੇ ਆਇਆ। ਵੈਸੇ ਤਾਂ ਇਹ ਬਹੁਤ ਵੱਡਾ ਵਪਾਰੀ ਆ, ਪਰ ਇਹ ਡਿਜੀਟਲ ਬੈਂਕਿੰਗ ਨਹੀਂ ਕਰਦਾ, ਪੁਰਾਣੇ ਰਿਵਾਜਾਂ ਦਾ ਆ। ਕੀ ਤੁਸੀਂ ਇਹਦੀ ਡਿਜੀਟਲ ਬੈਂਕਿੰਗ ਸ਼ੁਰੂ ਕਰੋਗੇ?
Sure sir, ਅਸੀਂ ਇਹਨਾਂ ਦੀ ਡਿਜੀਟਲ ਬੈਂਕਿੰਗ ਹੁਣੇ ਸ਼ੁਰੂ ਕਰ ਦਿੰਦੇ ਹਾਂ। ਸਰ, ਤੁਸੀਂ ਆਪਣੇ ਡਾਕੂਮੈਂਟਸ ਲੈ ਕੇ ਆਏ ਹੋ?
ਹਾਂਜੀ।
ਤੁਸੀਂ ਆਪਣਾ ਆਧਾਰ ਕਾਰਡ ਅਤੇ ਪੈਨ ਕਾਰਡ ਮੈਨੂੰ ਦੇ ਦਿਵੋ।
ਐ ਲਓ ਮੇਰਾ ਆਧਾਰ ਕਾਰਡ ਤੇ ਐ ਲਓ ਪੈਨ ਕਾਰਡ।
ਬਾਈ, ਤੇਰੀ ਡਾਕੂਮੈਂਟਾਂ ਦੀ ਫਾਈਲ ਤਾਂ ਮੋਟਰਸਾਈਕਲ ਲਾਗੇ ਹੀ ਰਹਿ ਗਈ। ਰੁਕ ਜਾ, ਮੈਂ ਲੈ ਕੇ ਆਂਦਾ।
ਜਿਹੜਾ ਲੋਕ ਨਾ ਲੱਗ ਜੇ ਉਹਨੂੰ ਥੋੜਾ ਜਿਹਾ ਉਹ ਕੁੜੀ ਦੇ ਕੋਲ ਹੀ।
ਲੈ ਬਾਈ, ਫਾਈਲ ਦੇ ਮੈਂ।
ਇਹਦੇ ਵਿੱਚ ਮੇਰੇ ਬਾਕੀ ਡਾਕੂਮੈਂਟਸ ਨੇ, ਆਧਾਰ ਕਾਰਡ ਤੇ ਪੈਨ ਕਾਰਡ ਮੈਂ ਤੁਹਾਨੂੰ ਦੇ ਦਿੱਤਾ ਹੈ।
Sure sir. Sir, ਤੁਹਾਡੀ ਔਨਲਾਈਨ ਬੈਂਕਿੰਗ ਚਾਲੂ ਹੋ ਚੁੱਕੀ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਔਨਲਾਈਨ ਬੈਂਕਿੰਗ ਵਿੱਚ ਤੁਹਾਡੇ ਅਕਾਊਂਟ ਨੰਬਰ ਦੇ ਓ ਟੀ ਪੀਜ਼, ਪਾਸਵਰਡ ਅਤੇ ਪਿੰਨ ਕੋਡ ਦੀ ਜਾਣਕਾਰੀ ਤੁਸੀਂ ਆਪਣੇ ਤੱਕ ਸੀਮਿਤ ਰੱਖਣੀ ਹੈ। ਇਸ ਦੀ ਜਾਣਕਾਰੀ ਤੁਸੀਂ ਆਪਣੇ ਦੋਸਤਾਂ ਨੂੰ, ਭੈਣਾਂ ਭਰਾਵਾਂ ਨੂੰ ਜਾਂ ਕਿਸੇ ਹੋਰ ਰਿਸ਼ਤੇਦਾਰ ਨਾਲ ਸਾਂਝੀ ਨਹੀਂ ਕਰਨੀ ਹੈ, ਤਾਂ ਜੋ ਤੁਸੀਂ ਸਾਈਬਰ ਕ੍ਰਾਈਮ ਵਰਗੇ ਹ- ਵੱਡੇ ਹਾਦਸਿਆਂ ਦੇ ਸ਼ਿਕਾਰ ਨਾ ਹੋ ਸਕੋ। ਇਹ ਬਹੁਤ ਸੁਰੱਖਿਅਤ ਹੈ। ਆਰ ਬੀ ਆਈ ਕਹਿੰਦਾ ਹੈ, ਔਨਲਾਈਨ ਭੁਗਤਾਨ ਅਤੇ ਨਿਵੇਸ਼ ਕਰੋ ਅਤੇ ਵਿੱਤੀ ਮਾਮਲੇ ਵਿੱਚ ਸਮਝਦਾਰ ਬਣੋ।
ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਈ, ਜੋ ਗੱਲ ਤੂੰ ਮੈਨੂੰ ਸਮਝਾਈ ਸੀ, ਉਹੀ ਮੈਨੂੰ ਬੈਂਕ ਵਾਲਿਆਂ ਨੇ ਸਮਝਾਈ। ਇਸ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹਾਂਗੇ ਕਿ ਜਲਦ ਤੋਂ ਜਲਦ ਡਿਜੀਟਲ ਬੈਂਕਿੰਗ ਸ਼ੁਰੂ ਕਰੋ।
ਸਾਡਾ ਸਮਾਜ ਬਦਲ ਰਿਹਾ ਹੈ, ਤੁਸੀਂ ਵੀ ਬਦਲੋ ਤੇ ਬਣਾਓ ਆਪਣਾ ਡਿਜੀਟਲ ਇੰਡੀਆ।
ਹੋ ਗਿਆ? ਨਹੀਂ ਕਰਨਾ, ਇਹ ਕਰਦਾ ਕਰਦਾ ਕਰ।
ਸਰ, ਕਿੰਨਵੀਂ ਟੀਮ ਹੈ?
ਈ ਈ ਈ ਈ ਚੱਲ ਰਹੀ।
ਈ ਤੋਂ ਨਹੀਂ ਪਤਾ ਲੱਗਣਾ।
ਹਰੀ।